ਮਹਿਜ਼ 200-200 ਰੁਪਏ, 300-300 ਰੁਪਏ ਲਈ ਕੁੜੀਆਂ ਕਰ ਰਹੀਆਂ ਸੀ ਪੁੱਠੇ ਕੰਮ। 6 ਕੁੜੀਆਂ ਫੜੀਆਂ ਗਈਆਂ ਨੇ ਤੇ ਮੁੰਡੇ ਵੀ ਫੜੇ ਗਏ ਨੇ। ਦੇਖੋ ਕਿਵੇਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਖੋ ਸਪਾ ਸੈਂਟਰ ਦੀ ਆੜ ਦੇ ਵਿੱਚ ਸ਼ਰੇਆਮ ਕੀਤਾ ਜਾ ਰਿਹਾ ਸੀ ਪੁੱਠਾ ਕੰਮ, ਜਿਸ ਤੋਂ ਬਾਅਦ ਪੁਲਿਸ ਨੇ ਅਚਾਨਕ ਜਦੋਂ ਮਾਰਿਆ ਛਾਪਾ ਤਾਂ ਅੰਦਰ ਦੀ ਤਸਵੀਰਾਂ ਦੇਖ ਕੇ ਉੱਡ ਜਾਂਦੇ ਨੇ ਪੁਲਿਸ ਵਾਲਿਆਂ ਦੇ ਵੀ ਹੋਸ਼ ਕਿ ਇਹ ਕੀ। ਸੋ ਅੰਦਰ ਦੀ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ ਕਿ ਦੇਖੋ ਕਿਹੋ ਜਿਹੇ ਹਾਲਾਤ ਸੀਗੇ। ਪੁਲਿਸ ਨੇ ਮੌਕੇ ਤੇ 6 ਕੁੜੀਆਂ ਨੂੰ ਤੇ ਕਈ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਦੇਖੋ ਕਿਵੇਂ ਸ਼ਰੇਆਮ ਚੱਲ ਰਿਹਾ ਸੀ ਜਿਸਮ ਫਰੋਸ਼ੀ ਦਾ ਧੰਦਾ, ਜਿਸ ਤੋਂ ਬਾਅਦ ਮਹਿਜ਼ 200-200, 300-300 ਰੁਪਏ ਲਈ ਲਗਾ ਰਹੇ ਸੀ ਜਿਸਮਾਂ ਦੇ ਸੌਦੇ। ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਗੁਪਤ ਸੂਚਨਾ ਮਿਲਦੀ ਹੈ ਤਾਂ ਅਚਾਨਕ ਛਾਪੇਮਾਰੀ ਕੀਤੀ ਜਾਂਦੀ ਹੈ। ਅੰਦਰ ਦੀ ਤਸਵੀਰਾਂ ਜੋ ਤੁਸੀਂ ਹੁਣ ਅੱਗੇ ਦੇਖਣ ਜਾ ਰਹੇ ਹੋ, ਹੋਸ਼ ਉਡਾ ਦੇਣ ਵਾਲੀਆਂ ਨੇ। ਸੋ ਤਸਵੀਰਾਂ ਦੇਖੋ ਅੰਮ੍ਰਿਤਸਰ ਦੇ ਜੋੜਾ ਫਾਟਕ ਦੇ ਨੇੜੇ ਸਪਾ ਸੈਂਟਰ ਤੋਂ ਸਾਹਮਣੇ ਆਏ ਨੇ, ਜਿੱਥੇ ਕਿ ਸਪਾ ਸੈਂਟਰ ਦੀ ਆੜ ਦੇ ਵਿੱਚ ਪੁੱਠੇ ਕੰਮ ਕਰਦੇ ਇਹ ਜੋੜੇ ਫੜੇ ਗਏ ਨੇ, ਜਿਸ ਤੋਂ ਬਾਅਦ ਤਸਵੀਰਾਂ ਇੰਟਰਨੈਟ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ, ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਹੁਣੇ-ਹੁਣੇ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਨੇ, ਜਿੱਥੇ ਕਿ ਦੇਖੋ ਕਿਵੇਂ ਸਪਾ ਸੈਂਟਰ ਦੀ ਆੜ ਦੇ ਵਿੱਚ ਸ਼ਰੇਆਮ ਕੁੜੀਆਂ ਅਤੇ ਮੁੰਡੇ ਪੁੱਠੇ ਕੰਮ ਕਰਦੇ ਫੜੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ 6 ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕੁਝ ਮੁੰਡਿਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਦਰਅਸਲ ਦੋਸਤੋ, ਚੰਦ ਪੈਸੇ 'ਚ ਹੁੰਦੇ ਸੀ ਜਿਸਮਾਂ ਦੇ ਸੌਦੇ, ਜਿਸ ਤੋਂ ਬਾਅਦ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਪਲੈਨਿੰਗ ਕੀਤੀ ਜਾਂਦੀ ਹੈ। ਪਲੈਨਿੰਗ ਤੋਂ ਬਾਅਦ ਅਚਾਨਕ ਜਦੋਂ ਉੱਥੇ ਛਾਪਾ ਮਾਰਿਆ ਜਾਂਦਾ ਹੈ ਤੇ ਅੰਦਰ ਦੀ ਤਸਵੀਰਾਂ ਹੁਣ ਤੁਸੀਂ ਅੱਗੇ ਦੇਖਣ ਜਾ ਰਹੇ ਹੋ, ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਦੇਖੋ ਕਿਵੇਂ ਲੋਕ ਆਪਣੇ ਜਿਸਮਾਂ ਨੂੰ ਚੰਦ ਪੈਸੇ ਦੇ ਵਿੱਚ ਕਿਸੇ ਦੇ ਮੋਹਰੇ ਨਿਛਾਵਰ ਕਰਨ ਲਈ ਵੀ ਤਿਆਰ ਹੋ ਜਾਂਦੇ ਨੇ। ਸੋ ਵੀਡੀਓ ਕਰਕੇ comment ਕਰਕੇ ਜਰੂਰ ਦੱਸਿਓ ਕਿ ਗੁਰੂ ਪੀਰਾਂ ਫਕੀਰਾਂ ਦੀ ਇੰਨੀ ਪਵਿੱਤਰ ਧਰਤੀ ਹੈ, ਲੇਕਿਨ ਹੁਣ ਦੇਖੋ ਪੰਜਾਬ ਦੇ ਲੋਕੀ, ਨੌਜਵਾਨ ਪੀੜ੍ਹੀ ਕਹਿ ਸਕਦੇ ਨੇ, ਕਿੱਧਰ ਨੂੰ ਤੁਰ ਪਈ ਹੈ। ਸੋ ਕੀ ਕਹਿਣਾ ਚਾਹੁੰਦੇ ਹੋ, ਕਲਯੁੱਗ ਦਾ ਚਰਮ ਸੀਮਾ ਤੇ ਹੈ? comment ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਤੁਹਾਡੇ comment ਲੋਕ ਜਰੂਰ ਪੜ੍ਹਦੇ ਨੇ। ਸੋ ਤੁਸੀਂ ਜੋ ਵੀ comment ਲਿਖੋਗੇ, ਲੋਕ ਉਹ ਕਮੈਂਟਾਂ ਨੂੰ ਜਰੂਰ ਪੜ੍ਹਦੇ ਨੇ। ਸੋ comment ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਆਉਣ ਵਾਲੀ ਹੋਰ ਅਪਡੇਟਸ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾ ਸਕੀਏ। ਤਾਂ ਹੀ ਪਹੁੰਚਾ ਪਾਵਾਂਗੇ ਜੇਕਰ ਫੋਲੋ ਕੀਤਾ ਹੋਵੇਗਾ। ਫੋਲੋ ਕਰਕੇ ਵੀਡੀਓ ਸ਼ੇਅਰ ਕਰ ਦਿਓ।
ਜੀ ਮੈਮ, ਕੀ ਇਹ ਸਾਰਾ ਮਸਲਾ ਜਿਹੜਾ ਅੱਜ?
ਉਹਨਾਂ ਨੂੰ ਭੇਜਿਆ ਜਾ ਚੁੱਕਾ।
ਨੈਪਕਿਨ ਜਿਹੜੇ ਇਹ ਅੰਦਰੋਂ ਸਮਾਨ, ਇਹ ਮੁਲਾਜ਼ਮ ਕਹਿ ਰਹੇ ਆਪਣਾ ਸਮਾਨ ਹੈ।
ਵਿੱਚ ਸਾਰੀ ਸੜਕ ਦੇ ਉੱਤੇ ਲੋਕ ਖੜੇ ਨੇ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਪੁਲਿਸ ਵੱਲੋਂ 9 ਘੰਟਿਆਂ ਦੀ, 8 ਤੋਂ 10 ਦੇ ਵਿੱਚ ਵਿੱਚ ਕਹਿ ਸਕਦੇ ਹਾਂ, 9 ਘੰਟੇ ਜਾਂ ਤਾਂ ਪੁਲਿਸ ਨੇ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ।
ਉਹ ਫੜਾਏ
ਸਿਰਫ ਲੱਖ ਰੁਪਏ ਦੱਸਿਆ ਜਾ ਰਿਹਾ ਹੈ, ਤਾਂ ਅੱਠ ਕੁੜੀਆਂ ਤੇ ਪੰਜ ਮੁੰਡੇ ਦੱਸੇ ਜਾ, ਪਰ ਫਿਰ ਵੀ 10 ਘੰਟੇ, 8 ਘੰਟੇ, 10 ਘੰਟੇ, 9 ਘੰਟੇ ਅਸੀਂ ਵਿੱਚ ਕਹਿ ਸਕਦੇ ਹਾਂ। ਕੋਈ 8 ਘੰਟੇ ਕਹਿ ਰਿਹਾ ਹੋ ਚੁੱਕਿਆ, ਕੋਈ ਕਹਿੰਦਾ 10 ਘੰਟੇ, ਯਾਨੀ ਕਿ ਹੈਗਾ ਕਿ ਹੁਣ ਉਹਨੇ ਉਹ ਵੀ
ਥੋੜਾ ਥੱਲੇ ਕਰ ਲਓ ਯਾਰ।
ਠੀਕ ਹੈ ਮੈਡਮ।
ਸਾਨੂੰ ਇੱਕ ਮੁਖਬਰੀ ਆਈ ਸੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ,
ਹਾਂਜੀ।
ਤੇ ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਇੱਕ ਮੈਨੇਜਰ ਹੈ ਇਹਨਾਂ ਦਾ। ਨਹੀਂ, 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 ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ, ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ ਮੈਮ, ਕਿੰਨੀ ਕਿੰਨੀ ਦੇਰ
ਮੈਮ, ਨਾਲ ਦੇ Hotel ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਵੀ ਕਾਬੂ ਕੀਤੀ ਨੇ, ਉਹ ਕੀ ਹੈ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਤੇ ਕਿੰਨੀ ਦੇਰ ਮੈਮ, ਮੈਮ, ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ ਆ?
ਬਾਕੀ ਤੁਹਾਨੂੰ ਕੱਲ ਦੱਸ ਦਿੱਤਾ ਜਾਏਗਾ।